ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਮਿਤੀ 30 ਅਗਸਤ 2024, KHATTRA POTATO GROUP ਵੱਲੋਂ ਬਹੁਤ ਸੋਹਣਾ ਪ੍ਰੋਗਰਾਮ ਹੈ ਜਿਹੜਾ ਉਹ ਕਰਵਾਇਆ ਗਿਆ ਜੀ। ਤੇ ਤੀਸਰਾ ਜਿਹੜਾ ਇਹ ਕਿਸਾਨ ਮੇਲਾ ਜਿਹੜਾ ਅੱਜ ਖੰਨੇ ਦੇ ਵਿੱਚ ਖੜੇ ਆ, ਤੀਸਰਾ ਕਿਸਾਨ ਮੇਲਾ ਅੱਜ ਜਿਹੜਾ ਹੋ ਰਿਹਾ ਹੈ, ਜਿੱਥੇ ਕਿ ਤਕਰੀਬਨ ਆਪਣੇ ਪੰਜਾਬ ਦੀਆਂ ਬਹੁਤ ਸਾਰੀਆਂ ਖੇਤੀਬਾੜੀ ਨਾਲ ਸੰਬੰਧਿਤ ਹੈ ਜਿਹੜੀਆਂ ਮਸ਼ੀਨਰੀ ਅੱਜ ਉਹ ਐਡਵਰਟਾਈਜ਼ਮੈਂਟ ਹੈ ਉਹ ਅੱਜ ਹੋਈ ਹੈ, ਉਹ ਆਪਾਂ ਸਾਰੀਆਂ ਬਲੌਗ ਦੇ ਵਿੱਚ ਸਾਂਝੀਆਂ ਵੀ ਕਰਾਂਗੇ। ਤੇ ਸਾਡੇ ਨਾਲ ਬਾਕੀ ਵੀਰ ਸੰਧੂ ਫਾਰਮ ਜੋਧਾਂ ਤੋਂ ਵੀ ਨੇ, ਤੇ ਕੁਝ ਕੁ ਆਪਾਂ ਨੂੰ ਮਾੜੀ ਜਿਹੀ ਇੱਕ ਜੋ ਅੱਜ ਮੇਲੇ ਦੀ ਮੇਨ ਹਾਈਲਾਈਟ ਨੇ ਉਹ ਦੱਸ ਦੇਣਗੇ ਵੀ ਇਹ ਮੇਲੇ ਦਾ ਮੇਨ ਖਾਸ ਮਕਸਦ ਹੈ ਕੀ ਹੈ, ਹੈਨਾ। ਸੋ ਵੀਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਜਿਹੜਾ ਪੋਟੈਟੋ ਗਰੁੱਪ ਦਾ, ਇਹਦਾ ਪੋਟੈਟੋ ਗਰੁੱਪ ਇਹ ਕਿਉਂ ਆ ਵੀ ਇਹਦੇ 'ਚ ਕੀ ਰੀਜ਼ਨ ਆ?
ਨਹੀਂ ਪਤਾ ਵੀਰੇ, ਦੇਖੋ ਜਦੋਂ ਇਹ KHATTRA POTATO GROUP ਬਣਿਆ ਸੀ ਉਦੋਂ ਉਹ ਚ ਆਲੂ ਵਾਲੇ ਕਿਸਾਨ ਹੀ ਸੀ ਵੀ ਜ਼ਿਆਦੇ, ਵੀ ਜਿਹੜੇ ਆਲੂ ਲਾਉਣ ਵਾਲਿਆਂ ਰਿਲੇਟਡ ਬਣਿਆ ਸੀ।
ਜੀ ਜੀ, ਓਕੇ,
ਤੇ ਜਦੋਂ ਉਸ ਤੋਂ ਬਾਅਦ ਨਾ ਫਿਰ ਇਹਦੇ ਵਿੱਚ ਇੰਨੇ ਯਾਨੀ ਕਿ ਫਾਰਮਰ ਐਡ ਹੋ ਗਏ ਵੀ ਜਿਹੜੇ ਕਣਕ ਹੀ ਲਾਉਂਦੇ ਆ ਇਕੱਲੇ, ਉਹ ਵੀ ਇਹ ਚ ਐਡ ਆ।
ਸਾਰੇ ਵੀ ਕੱਲਾ ਆਲੂ ਵਾਲਾ ਲਈ ਨਹੀਂ ਹੈ।
ਜ਼ਰੂਰੀ ਨਹੀਂ ਹੈਗੇ ਵੀ ਜਿਹੜੇ ਆਲੂਆਂ ਵਾਲੀ ਆ। ਹਾਂ, ਇਹ ਸਾਰੇ, ਚਾਹੇ ਕੋਈ ਮੱਕੀ ਲਾਉਂਦਾ ਚਾਹੇ ਕੋਈ ਕਣਕ ਲਾਉਂਦਾ, ਜੋ ਮਰਜ਼ੀ ਤੁਸੀਂ ਆਪਦੀ ਤੁਹਾਡੇ ਪ੍ਰੋਬਲਮ ਆ ਉਹ ਗਰੁੱਪ ਦੇ ਵਿੱਚ ਫੋਟੋ ਪਾ ਦਿੰਦੇ ਆ ਲੋਕ, ਤੇ ਉਹਦਾ ਕੋਈ ਹੱਲ, ਕਿਸੇ ਨੇ ਕੁਝ ਵੇਚਣਾ ਵਾ ਕੁਝ, ਯਾਨੀ ਕਿ
ਜੀ ਜੀ ਜੀ, ਠੀਕ ਠੀਕ ਹੈ ਜੀ।
ਵੀ ਜਾਣੀ ਕਿ ਹਰੇਕ ਬੰਦਾ ਐਡ ਹੋ ਸਕਦਾ।
ਐਡ ਹੋ ਸਕਦਾ, ਪਰ ਉਹ 'ਚ ਨਾ ਕੋਈ ਲਿਮਟਿਡ ਆਏ ਆ ਵੀ ਕੋਈ ਐਡ ਨਹੀਂ ਪਾਉਣੀ, ਕੋਈ ਬਿਨਾਂ ਮਤਲਬ ਤੋਂ ਫੋਟੋਆਂ ਨਹੀਂ ਪਾਉਣੀਆਂ, ਬਸ
ਹਾਂ
ਹਾਂਜੀ, ਆਡੀਓ ਪਾਉਣ।
ਆਡੀਓ ਪਾਉਣੀ ਆ, ਲਿਖ ਕੇ ਮੈਸੇਜ ਨਹੀਂ ਪਾਉਣਾ, ਇਹ ਚੀਜ਼ਾਂ ਹਦਾਇਤ ਆ ਉਹ 'ਚ।
ਅੱਛਾ, ਇੱਕ ਜੋ KHATTRA POTATO GROUP ਹੈ, ਇਹ ਜ਼ਿਮੀਂਦਾਰਾਂ ਲਈ ਅੱਗੇ ਕੋਈ ਅਗਾਂਹ ਵਧੂ ਕੋਈ ਮਸ਼ੀਨਰੀ ਵੀ ਲੈ ਕੇ ਆਉਂਦਾ ਹੈ ਮਤਲਬ ਜਾਂ?
ਵੀਰੇ ਜਿਵੇਂ ਹੁਣ ਜਿਵੇਂ ਹੁਣ ਇਹ ਇਕੱਠੇ ਹੋ ਕੇ ਕਿਸੇ ਨਾਲ ਡੀਲ ਕਰਦੇ ਆ, ਉਹਦੇ ਵਿੱਚ ਰੇਟ ਦਾ ਫਰਕ ਕਰ ਦਿੰਦੇ ਆ ਵੀ ਰੇਟ ਘੱਟ ਕਰ ਦਿੰਦੇ ਆ।
ਹਾਂਜੀ, ਅੱਛਾ, ਕਰਵਾ ਦਿੰਦੇ ਆ ਜੀ, ਠੀਕ ਹੈ।
ਹਾਂ ਹਾਂ ਹਾਂ, ਉਹ ਚੀਜ਼ਾਂ ਕਰਵਾ।
ਤੇ ਜਣੀ ਆਏ ਨਹੀਂ ਵੀ ਇਕੱਲਾ ਆਲੂਆਂ ਪ੍ਰਤੀ ਆ, ਹਰ ਇੱਕ ਫਸਲ 'ਚ ਸਪੋਰਟ ਕਰਦੇ ਆ, ਹਨਾ?
ਨਹੀਂ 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 ਨਹੀਂ, ਹਰ ਇੱਕ, ਹਾਂ ਯਾਰ, ਜਿਵੇਂ ਹੁਣ ਜਿਹੜੇ ਬੰਦੇ ਜਿਨ੍ਹਾਂ ਦੀਆਂ ਮਸ਼ੀਨਾਂ ਨੇ, ਜੇ ਉੱਥੇ ਜਾ ਕੇ ਕਹਿ ਦਿੰਦੇ ਵੀ ਅਸੀਂ ਖਟੜਾ ਗਰੁੱਪ ਦੇ ਨਾਲ ਆ ਜਾਂ ਉੱਥੋਂ ਆਏ ਆ, ਉਹ ਬੰਦੇ ਆਟੋਮੈਟਿਕਲੀ ਲੈਸ ਕਰ ਦਿੰਦੇ ਆ।
ਹਾਂਜੀ, ਉਹ ਲੈਸ ਕਰ ਦਿੰਦੇ, ਬਿਲਕੁਲ।
ਹਾਂ, ਫਿਰ ਉਹ ਕਿਉਂਕਿ ਗਰੁੱਪ ਬੜਾ ਹੋ ਗਿਆ ਉਹ।
ਗਰੁੱਪ ਵੱਡਾ ਹੋ ਗਿਆ।
ਹਾਂ, ਗਰੁੱਪ ਹਾਂ
ਹਾਂ,
ਤੇ ਤੁਸੀਂ ਪਿਛਲੇ ਸਾਲ ਵੀ ਆਏ ਹੋ, ਕਿਵੇਂ ਰੁਝਾਨ ਦਿਖੇ ਇਸ ਵਾਰ, ਕਿਵੇਂ ਲੱਗਿਆ?
ਹਾਂ, ਮੈਂ ਇਸ ਸਾਲ ਵੀਰੇ ਉਦੋਂ ਦੁੱਗਣਾ,
ਵੱਧ ਗਿਆ?
ਹੱਦ ਤੋੜਤੀ। ਅਸੀਂ ਇਕੱਠੇ ਹੋ ਬੈਠੇ ਤੇ ਮੈਂ ਯਾਰ ਵੀਰ ਜੀ ਅਸੀਂ ਦੇਖ ਰਹੇ ਤੇ ਵੀ ਬੰਦੇ
ਹਾਂ
ਦੁੱਗਣਾ।
ਅੰਦਰ ਪੂਰਾ ਸਪੀਡ ਤੇ ਆ ਰਹੇ ਤੇ
ਪਿਛਲੀ ਵਾਰ ਜਦੋਂ ਇਕੱਠ ਸੀ ਨਾ, ਉਦੋਂ ਇਉਂ ਸੀਗਾ ਸੋਚਿਆ ਜਦੋਂ, ਕਿਉਂਕਿ ਉਦੋਂ ਇਉਂ ਸੋਚਦੇ ਸੀ ਵੀ 4000 ਬੰਦਾ ਇਕੱਠਾ ਹੋ ਜੂ।
ਜੀ ਜੀ ਜੀ। ਇਹ ਜਿੱਥੇ ਤੱਕ ਅਗਲੇ ਸਾਲ ਦਾ ਮੈਨੂੰ ਲੱਗਦਾ ਵੀ ਲੋਕੇਸ਼ਨ ਬਦਲਣੀ ਪੈਣੀ ਹੈ,
ਹਾਂ, ਮੰਡੀ ਦੀ ਲੋਕੇਸ਼ਨ ਹੋਵੇ ਨਾ ਜਿੱਥੇ, ਹਾਂ, ਪਾਰਕਿੰਗ ਦਾ ਬਹੁਤ ਔਖਾ ਯਾਰ, ਪਾਰਕਿੰਗ
ਘੱਟੋ ਘੱਟ ਜਾਊਗਾ ਮੰਡੀ ਦੀ ਲੋਕੇਸ਼ਨ ਦਾ ਰੂਪ ਇਹ ਲਊਗਾ ਗਰੁੱਪ ਹੈ ਜਿਹੜਾ। ਪਾਰਕਿੰਗ ਦੇ ਇਸ਼ੂ ਰੋਡ ਤੇ ਬਹੁਤ ਹੈ ਨਾ, ਪਾਰਕਿੰਗ ਦਾ।
ਰੋਡ ਤੇ ਕਿਲੋ 2 ਕਿਲੋਮੀਟਰ ਤੇ ਲਾਈਨਾਂ ਲੱਗੀਆਂ ਹੋਈਆਂ ਤੇ।
ਚਲੋ ਐਂ ਵੀ ਦੇਖੋ ਜ਼ਿਮੀਂਦਾਰ ਨਾਲ ਹੈ ਗੋਗੀ ਕੁਝ ਵੀ ਹੈ ਹਨਾ।
ਹਾਂ।
ਤੇ ਚੱਲੀਏ ਫਿਰ ਵੀ ਜੀ ਆਪਾਂ।
ਆ ਜਾਓ।
ਗੋਗੀ ਇਕੱਠ ਦਾ ਕੋਈ ਤੋੜ ਨਹੀਂ ਹੈ ਨਾ ਉਰੇ ਵੀ
ਇਕੱਠ ਬਹੁਤ ਹੋ ਗਿਆ ਹੱਦ ਨਾਲੋਂ ਵੱਧ।
ਤੇ
ਜਿੰਨਾ ਵੀਰ ਆਪੇ ਦੱਸਦਾ ਤਾ, ਕਹਿੰਦਾ ਵੀ ਇੰਨਾ ਅਸੀਂ ਨੇ ਸੋਚਿਆ ਨਹੀਂ ਤਾਂ ਜਿੰਨਾ ਉਰੇ ਇਕੱਠ ਹੋ ਲਿਆ ਇਸ ਵਾਰੀ।
ਬਿਲਕੁਲ। ਤੇ ਹੁਣ ਅਸੀਂ ਬਾਹਰ ਨਿਕਲੇ ਜੀ ਆਪਣਾ, ਤੁਹਾਨੂੰ ਇੱਥੇ ਸਾਰੀ ਆਪਾਂ ਮਸ਼ੀਨਰੀ ਕਵਰ ਕਰਦੇ ਹਾਂ ਅੱਜ ਵਾਲੇ ਬਲੌਗ 'ਚ।
ਬਹੁਤ
ਤੇ ਬਹੁਤ ਸੋਹਣਾ ਮੇਲਾ, ਫੁੱਲ ਇੰਜੋਏ ਕਰਿਓ, ਦੇਖਿਓ ਤੁਸੀਂ ਵੀ। ਸਟਾਰਟ ਕਰੀਏ?
ਲੋਕਾਂ ਦੀ ਮਸ਼ੀਨਰੀ ਆਈ ਵੀ ਆ, ਜਿਨ੍ਹਾਂ ਨੇ ਲੱਤੇ ਹੋਏ ਆ ਉਹਨਾਂ ਨੇ ਉਰੇ ਡਿਲੀਵਰ ਵੀ ਕਰੀ ਹੈ।
ਉਰੀ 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 ਆ ਜਾ ਮੜ ਜਾ ਕੇ ਇੱਧਰ ਦਿਖਾਈਏ, ਇਹ ਕਿਹੜੀ ਮਸ਼ੀਨ ਹੋਈ ਗੋਗੀ ਇਹ?
ਹਾਂ,
ਆਟੋਮੈਟਿਕ ਪੋਟੈਟੋ ਪਲਾਂਟਰ।
ਇਹ ਰਾਮਾ ਜੰਡੂ ਸਭ ਤੋਂ ਬੜੀ ਮਸ਼ੀਨ ਆ ਇਹ।
ਅੱਜ ਇੱਧਰਲੇ ਪਾਸੇ ਨੂੰ ਦਿਖਾਉਂਦੇ ਆ।
ਇਹ ਆਟੋਮੈਟਿਕ ਸਾਰਾ ਕੰਮ ਕਰਦੀ ਹੋਊਗੀ ਕਿਉਂਕਿ ਇਹ ਕੀਮਤ ਕਿੰਨੀ ਲਿਖੀ ਹੋਈ ਹੈ ਅੱਗੇ?
ਰਾਮਾ ਜੰਡੂ। ਜਿੰਦੂ ਵੀਰ ਕਹਿੰਦਾ ਸਭ ਤੋਂ ਪਹਿਲਾਂ ਇਹ ਇਹਨਾਂ ਨੇ ਬਣਾਈ ਤੀ ਜਿਹੜੀ ਗ੍ਰੈਮੇ ਵਾਲੀ ਮਸ਼ੀਨ ਆ।
ਰਾਮਾ ਜੰਡੂਆ।
ਹਾਂ, ਪਹਿਲਾਂ ਇਹਨਾਂ ਨੇ ਕਹਿੰਦਾ ਇਹਨਾਂ ਦੀ ਮੇਰੇ ਕੋਲ ਰਹੀ ਆ ਪਹਿਲਾਂ ਮਸ਼ੀਨ।
ਠੀਕ ਹੈ। ਪਿੱਛੇ ਬਾਈ ਉਹਨਾਂ ਦਾ ਦੂਜਾ ਪੋਟੈਟੋ ਸੀਡਰ ਵੀ ਪਏ ਆ, ਉਹ ਦੂਜੇ ਪੱਟਣ ਵਾਲੇ ਵੀ ਪਏ ਆ ਤੇ ਆਹ ਫਰਟੀਲਾਈਜ਼ਰ ਵੀ ਪਿਆ। ਆ ਚੱਲੀਏ ਅੱਗੇ। ਆਜੋ ਵੀਰੇ, ਮਾੜਾ ਦੱਸੋ ਕਰਤਾਰ ਇਸ ਵਾਰ ਕੀ ਲੈ ਕੇ ਆਈਏ ਮੇਲੇ ਦੇ ਵਿੱਚ ਖਾਸ ਆਪਣਾ?
ਕਰਤਾਰ ਆਪਣਾ ਇੱਕ ਰੈਕ ਲੈ ਕੇ ਆਈ, ਸੁਪਰ ਸੀਡਰ ਲੈ ਕੇ ਆਈ ਆ ਮੇਨ ਕਿਸਾਨਾਂ ਦੀ ਜੀ।
ਇਹ ਪਿਛਲੇ ਸਾਲ ਨਾਲੋਂ ਫਰਕ ਪਾਇਆ ਕੁਛ ਇਹਨਾਂ 'ਚ?
ਫਰਕ ਪਾਇਆ ਜੀ, ਹਾਂ। 9 ਟੈਨ ਵਾਲਾ ਵੀ ਆ ਸਾਡੇ ਕੋਲ, 11 ਟੈਨ ਵਾਲਾ ਵੀ ਆ ਗਿਆ ਜੀ।
ਅੱਛਾ, 9 ਟਨਾਂ 'ਚ, 11 ਟਨਾਂ 'ਚ।
ਹਾਂ ਹਾਂਜੀ,
ਅੱਛਾ, ਬਾਈ ਚਾਂਸ ਵੀਰ ਨੇ ਕਿਸੇ ਨੇ ਇਕੱਲੇ ਨੇ ਲੈਣਾ ਹੋਵੇ, ਰੈਕ ਇਕੱਲਾ ਦੇ ਦਿੰਦੇ ਆਪਾਂ?
ਦੇ ਦਾਂਗੇ ਕੱਲਾ ਰੈਕ।
ਇਕੱਲਾ ਵੀ ਦੇ ਦੂੰਗੇ।
ਹਾਂਜੀ ਹਾਂ, ਸਬਸਿਡੀ ਹੈਗੀ ਇਹਦੇ ਤੇ।
ਸਬਸਿਡੀ ਇਕੱਲੇ ਤੇ ਵੀ?
ਕੱਲੇ ਦੇ ਵੀ, ਕੱਲੇ ਦੇ ਵੀ ਹੁਣ ਸਰ।
ਜਦੋਂ ਸਬਸਿਡੀ ਭਰਦੇ ਆ ਉਹਦੇ 'ਚ ਫਿਰ ਸਬਸਿਡੀ ਇਕੱਲੀ ਰੈਕ ਦੀ ਭਰਨੀ ਪਊਗੀ।
ਹਾਂ ਹਾਂ ਹਾਂ, ਬੇਲਰ ਵੀ ਆਪਣਾ ਆਇਆ ਨਵਾਂ ਜੀ, ਹੁਣ ਨਵਾਂ ਲਿਆ ਜੀ ਬੇਲਰ।
ਠੀਕ ਹੈ। ਅੱਛਾ, ਉਹਦੇ 'ਚ ਦੱਸੋ ਕੀ ਕੁਛ ਕੀ ਫਰਕ ਪਾਇਆ ਇਹਦੇ ਵਿੱਚ?
ਹੁਣ ਆਪਣੇ ਜੀ ਪਹਿਲਾਂ 2 ਰੋ ਵਾਲਾ ਸੀਗਾ ਜੀ ਆਹ, ਹੁਣ ਆਪਣੇ ਕੋਲ ਦੇਖੋ 3 ਵਾਲਾ ਆਇਆ ਸਪੈਸ਼ਲ ਜੀ।
ਅੱਛਾ ਅੱਛਾ, 3 ਰੋ।
1 2 3। ਹਾਂ, ਆ ਵੀ ਆਪਾਂ ਇਹਦੀ ਲੰਬਾਈ ਵੀ ਵਧਾਤੀ, ਪਹਿਲਾਂ 55 ਇੰਚ ਦੀ, ਹੁਣ 65 ਇੰਚ ਕਰਤੀ।
ਅੱਛਾ, ਇਹਦੀ ਜੋ ਮਤਲਬ ਮਾਲ ਇਹਨੇ ਚੱਕਣਾ ਜਿੱਥੋਂ ਉੱਥੋਂ ਚੱਕ।
ਹਾਂ, ਮਾਲ ਚੱਕਣਾ ਸੀ, ਹਾਂ 10 ਇੰਚ ਦਾ ਹੈਵੀ ਕਰਤੀ।
ਜੋ ਟਾਈਨਾਂ ਨੇ ਹੈਵੀ ਕਰੀਆਂ ਪਹਿਲਾਂ ਨਾਲੋਂ ਕੋਈ ਫਰਕ?
ਹਾਂਜੀ ਹਾਂ, ਪਹਿਲਾਂ ਇਹ 2 ਕਰਕੇ ਨਾ ਮਾਲ ਇੱਥੇ ਖੜਾ ਰਹਿੰਦਾ ਸੀਗਾ, ਹੁਣ ਇਹ ਇਹਦੇ ਵਧਾਤੀ ਆਪਾਂ ਨੇ ਸਟੋਕ ਇਹਦੀ ਉਹ ਹੋਊਗਾ ਹੁਣ।
ਅੱਛਾ, ਹਾਂ, ਵੀ ਮਾਲ ਨਹੀਂ ਹੋ ਖੜੂ ਖੜਨਾ।
ਹਾਂ, ਮਾਲ ਨਹੀਂ ਰੁਕੂਗਾ ਹੁਣ ਇਹਦੇ ਤੇ।
ਇਹਨੂੰ ਹੁਣ ਤੁਸੀਂ ਕਿੰਨੇ ਪਾਵਰ ਦਾ ਟਰੈਕਟਰ ਜਿਹੜਾ ਰეკਮੈਂਡ ਕਰਦੇ?
60 ਪਾਵਰ ਦਾ ਚੱਲੂਗਾ ਜੀ।
60 ਪਾਵਰ ਦਾ ਇਹ ਚਲਾਈ ਜਾਊਗਾ।
ਹਾਂਜੀ ਹਾਂ,
ਠੀਕ ਹੈ। ਇਹਦੇ ਤੇ ਸਬਸਿਡੀ ਜਣੀ ਗਵਰਨਮੈਂਟ ਕਿੰਨੀ ਦੇ ਰਹੀ ਹੈ ਆਪਾਂ ਨੂੰ?
ਸਬਸਿਡੀ ਇਹ ਮੈਨੂੰ ਲੱਗਦਾ 30 ਲੱਖ ਵਾਲੀ ਸਕੀਮ ਦੇ ਵਿੱਚ ਸਬਸਿਡੀ ਹੈ ਇਹਦੇ ਤਾਂ ਮੈਨੂੰ ਲੱਗਦਾ। ਕੱਲੀ ਦੇ ਹਲੇ, ਕੱਲੀ ਦਾ ਹਲੇ ਪਤਾ ਨਹੀਂ ਸਰਕਾਰ ਦਾ ਕੀ ਕਹਿ ਰਹੀ।
ਇਹ 30 ਲੱਖ ਵਾਲੀ ਸਕੀਮ ਦੇ ਵਿੱਚ। ਉਹ ਵੈਸੇ ਕੱਲੀ ਦੀ ਇਹਦੀ ਕਿੰਨੀ ਕੀਮਤ ਹੈ ਜੇ ਆਪਾਂ ਕਿਸੇ ਬੰਦੇ ਨੇ
ਕੱਲੀ 14 ਲੱਖ ਦਾ ਹੀ ਹੈ, 14 ਲੱਖ 5 ਹਜ਼ਾਰ ਦੀ।
ਇਹ ਕੱਲਾ ਇਹ ਪ੍ਰੋਜੈਕਟ ਰੈਕ ਲੱਗ ਗਿਆ, ਰੈਕ 4 ਲੱਖ ਰੁਪਏ ਦਾ।
ਰੈਕ 4 ਲੱਖ ਦਾ।
ਠੀਕ ਹੈ। ਇਹਦੇ ਨਾਲ ਫਿਰ ਕੰਪਨੀ ਜਿਵੇਂ ਇਹ ਮਸ਼ੀਨਰੀ ਦੇ ਨਾਲ ਆਪਾਂ ਨੂੰ ਸਮਾਨ 'ਚ ਕੀ ਪ੍ਰੋਵਾਈਡ ਕਰਦੀ ਹੈ ਨਾਲ ਹੋਰ ਜਿਵੇਂ ਕੋਈ ਸਮਾਨ?
ਸਮਾਨ ਮਾੜਾ ਮੋਟਾ ਸਪੇਅਰ ਪਾਰਟ ਟੈਨਾ ਹੋ ਗਿਆ ਦੋ, ਜਾਂ ਆਪਾਂ ਬੈਰਿੰਗ ਗਰੀਸ ਗਨ ਹੋ ਗਈ ਨਾਲ ਇਹਦੇ, ਹੋਰ ਚਾਬੀ ਪਾਨਾ ਗੋਟੀ ਹੈਗਾ ਹੀ ਆ।
ਹਾਂ, ਠੀਕ ਹੈ। ਚਾਬੀ ਪਾਣਾ। ਕੰਪਨੀ ਇਹਦੀ ਗਾਰੰਟੀ ਵਾਰੰਟੀ ਕਿੰਨੇ ਟਾਈਮ ਦੀ ਦਿੰਦੀ?
ਗਰੰਟੀ ਪੂਰੀ ਸੀਜ਼ਨ ਦੀ ਗਰੰਟੀ ਹੈ ਜੀ।
ਸੀਜ਼ਨ ਦੀ ਗਾਰੰਟੀ।
ਹਾਂ ਹਾਂ ਹਾਂ, ਇਹ 75 HP ਨਵਾਂ ਟਰੈਕਟਰ ਲਾਂਚ ਕਰਿਆ ਜੀ ਇਹ।
ਅੱਛਾ, ਆਹ ਟਰੈਕਟਰ ਦੇਖ ਰਹੇ ਹਾਂ ਮੈਂ ਇੱਧਰ ਇਹ। ਅੱਛਾ, ਠੀਕ ਹੈ।
ਹਾਂਜੀ,
ਇਹ ਟੈਕਨੋਲੋਜੀ ਕੀ ਹੈ ਇੰਜਣ ਦੀ ਇਹਦੀ?
ਇਹ CRD engine ਆਇਆ ਜੀ।
CRD ਚ ਕਰੇ?
ਹਾਂ ਹਾਂਜੀ ਹਾਂ,
ਅੱਛਾ, CRD ਚ ਪਾਸ ਕੀਤਾ ਇਹ। ਠੀਕ ਹੈ। ਫਿਰ ਇਹਦੇ ਉਹ ਮੋਡ ਵੀ ਹੋਣਗੇ ਕਿ
ਉਹ ਹਲੇ ਅਸੀਂ ਜਿਹੜਾ ਰਾਜਪੁਰੇ ਮੇਲਾ ਹੋਣਾ 2 ਤਰੀਕ ਦਾ ਜੀ, ਉੱਥੇ ਲਾਂਚ ਕਰਾਂਗੇ ਟਰੈਕਟਰ।
ਉਹ ਉੱਥੇ ਆਊਗਾ?
ਇਹਦੀ ਰੇਟ ਵੀ ਜਿਹੜੀ ਉੱਥੇ ਹੀ ਫਿਕਸ ਕਰਾਂਗੇ ਸਾਰਾ।
ਅੱਛਾ, ਉੱਥੇ। ਅੱਛਾ, ਹਲੇ ਕੋਈ ਰੇਟ ਨਹੀਂ ਫਿਕਸ ਕਰਿਆ।
ਹਲੇ ਰੇਟ ਕੋਈ ਕੱਢਿਆ ਨਹੀਂ ਹੈਗਾ।
ਇਹ 75 ਹਾਰਸ ਪਾਵਰ ਹੈ।
75 horse power.
Tyre size ਵੀ ਵੱਡੇ ਹੋ ਗਏ ਹਨਾ।
ਹਾਂਜੀ ਹਾਂਜੀ,
ਠੀਕ ਹੈ। ਗੇਅਰ ਗੂਰ ਚ ਕੁਝ ਪਾਇਆ ਫਰਕ ਜਾਂ ਉਹੀ ਸੇਮ?
ਗੇਅਰ 'ਚ ਕਰਾਰੋ ਹੋ ਗਈ ਆਪਣੀ, ਟਰਾਂਸਮਿਸ਼ਨ ਕਿਰਲੋਸਕਰ ਦਾ ਇੰਜਨ ਆਪਣਾ।
ਨਹੀਂ, ਉਹੀ 59 37 ਵਾਲਾ ਕਿ ਫਰਕ ਇਹਨੂੰ?
ਨਾ ਨਾ, ਗੇਅਰ ਬੜਕਾ ਹੀ ਇਹਦਾ। ਕਰਾਰੋ ਵੱਡਾ ਹੋ ਗਿਆ ਗੇਅਰ ਤੋਂ, ਗਰਾਰੀ 22 ਸਪੀਡਾਂ ਵਧਾਤੀ ਆਪਾਂ, 12 ਅੱਗੇ ਪਿੱਛੇ 24 ਸਪੀਡਾਂ ਵਾਲਾ ਹੋ ਗਿਆ।
ਠੀਕ ਹੈ, ਸ਼ਟਲ ਹੈਗਾ ਹੀ ਹੈ।
ਹਾਂ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਨਾ ਬਹੁਤ ਬਹੁਤ ਬਾਈ ਕਰਤਾਰ ਇਸ ਵਾਰ ਆਹ ਟਰੈਕਟਰ ਨਵਾਂ ਲੈ ਕੇ ਆਈ ਜੀ ਤੇ ਆਹ ਬੇਲਰ ਲੈ ਕੇ ਆਈ ਹੈ ਨਵਾਂ, ਤੇ ਉਸ ਤੋਂ ਬਾਅਦ ਉਹ ਕਰਤਾਰ ਦੀ ਸ਼ਾਨ ਕੰਬਾਈਨ
ਆਹ ਰੈਕ ਆ ਗਿਆ।
ਇੱਕ ਆਹ ਰੈਕ ਲੈ ਕੇ। ਇਹ ਸਾਰੇ ਸਬਸਿਡੀ ਅਪਰੂਵਡ ਨੇ ਜੀ। ਦੇਖੋ,
ਕਰ ਰਹੇ ਆ, ਉਹ ਸਮਾਨ ਬਹੁਤ ਆਇਆ ਵਾ ਉਰੇ।
ਡਿਵੈਲਪ ਦੀ ਟਰਾਲੀ ਆਈ ਹੈ ਕਿਉਂਕਿ
ਹਾਂ, ਡੈਪਲਪ ਦੇ ਸੰਦ ਵੀ ਪਏ ਆ ਉੱਥੇ, ਹਲ ਸੁਹਾਗੇ ਪਏ ਆ।
ਅੱਛਾ, ਇੰਪਲੀਮੈਂਟ ਆਏ ਆ।
ਹਾਂ, ਵਧੀਆ ਡੈਪਲਪ ਵੀ।
ਤੇ ਬਾਕੀ ਬਾਈ ਦੁਪਹਿਰ ਤੋਂ ਬਾਅਦ ਦਾ ਟਾਈਮ ਹੋ ਗਿਆ, ਕਿਉਂਕਿ ਪਹਿਲਾਂ ਰਸ਼ ਬਹੁਤ ਸੀ, ਵੀਡੀਓ ਕਵਰ ਨਹੀਂ ਸੀ ਕਰ ਸਕਦੇ, ਤੇ ਹੁਣ ਆਪਾਂ ਤੁਹਾਨੂੰ ਦਿਖਾਉਨੇ ਆ। ਹੁਣ ਖੁੱਲ੍ਹਮ ਡੁੱਲਾ ਜਿਹਾ ਹੋ ਗਿਆ ਕੰਮ, ਜਿਵੇਂ ਸਵੇਰ ਦੀ ਸਟਾਰਟਿੰਗ 'ਚ ਪ੍ਰੋਗਰਾਮ ਖੁੱਲ੍ਹਾ ਡੁੱਲਾ ਸੀ ਉਵੇਂ।
ਹੁਣ ਜਿਨ੍ਹਾਂ ਜਿਨ੍ਹਾਂ ਦੀਆਂ ਡਿਲੀਵਰੀਆਂ ਹੋਣੀਆਂ ਉਹ ਦੇ ਰਹੇ ਆ ਹੁਣ।
ਇਹ ਆ ਗਿਆ ਸੋਨਾਲੀਕਾ, ਸੋਨਾਲੀਕਾ super seeder.
2,75,000 ਕੀਮਤ ਹੈ ਜੀ ਸੋਨਾਲੀਕਾ। ਤੇ ਇਹਨਾਂ ਦੇ ਪੋਰ ਵਗੈਰਾ ਦਾ ਨਹੀਂ ਕੋਈ ਲੱਗ ਰਿਹਾ ਵੀ ਹਾਂ ਕਿਹੜੀ ਕੰਪਨੀ ਦੇ ਲੱਗੇ ਹੋਏ। ਗੋਗੀ ਪੋ ਤਾਂ ਨਹੀਂ ਕੋਈ ਉਹ ਲੱਗਿਆ, ਤੇ 10 ਫੁੱਟਾ ਸੋਨਾਲੀਕਾ 1,75,000 ਰੁਪਏ।
ਮੋਹਰ ਨਹੀਂ ਹੈਗੀ।
ਉਹ ਆ ਗਿਆ ਬੇਲਰ 14,25,000। ਇੱਧਰ ਰੈਕ ਆ ਗਿਆ 3.5 ਲੱਖ ਰੁਪਏ ਦਾ। ਤੇ ਆ ਇਹਨਾਂ ਦੀ ਵੈਕਿਊਮ ਵਾਲੇ
ਆ ਇਹਨਾਂ ਵੈਕਿਊਮ ਵਾਲੀ ਆ ਗਈ ਮਸ਼ੀਨ, ਕਿਆ ਕਹਿੰਦੇ ਹੁੰਦੇ ਇਹਨੂੰ?
5,90,000 ਦੀ ਵੈਕਿਊਮ ਵਾਲੀ ਕਹਿ ਦਿੰਦੇ। ਤੇ ਆਹ ਸੋਨਾਲੀਕਾ ਕੰਬਾਈਨ। ਹਾਂ, ਜੇ ਆਪਾਂ ਹੁਣ ਮਤਲਬ ਇਹਦੇ ਬਾਰੇ ਪ੍ਰੋਪਰ ਪੂਰੀ ਵੀਡੀਓ ਬਣਾਈਏ ਤਾਂ ਟਾਈਮ ਲੱਗ ਜਾਣਾ, ਵੀ ਰਿਵਿਊ ਆਪਾਂ ਪ੍ਰੋਪਰ ਹਨਾ ਕੀਮਤ ਦੱਸ ਦਿੰਦੇ ਆ। 26,95,000 ਕੀਮਤ ਹੈ ਜੀ।
ਤੇ ਇੱਧਰ ਗੁਰਦੇਵ, ਗੁਰਦੇਵ ਦੀ ਮਸ਼ੀਨ ਅੱਜ ਬਹੁਤ ਦਿੱਤੀ ਇਹਨਾਂ ਨੇ ਵੀ।
27 ਲੱਖ ਹੀ ਹੋ ਗਿਆ ਸਮਝ, 5,000 ਦਾ ਤਾਂ। ਅੱਛਾ, ਗੁਰਦੇਵ ਦੀ ਹੈ ਇਹ?
ਹਾਂ,
ਕਿਹੜੀ ਗੋਗੀ ਗੁਰਦੇਵ ਦੀ ਕੀ ਪ੍ਰੋਡਕਟ ਕੀ ਹੈ ਇਹ?
ਇਹ ਆਲੂ ਉਹਦੇ ਵਾਲੀ।
ਆਲੂ ਵਾਲੀ ਹੈ? ਅੱਛਾ, ਜ਼ਿਆਦਾਤਰ ਪੋਟੈਟੋ ਰਿਲੇਟਡ ਆ ਗਈਆਂ ਮਸ਼ੀਨਾਂ।
ਹਾਂ,
ਤੇ ਅੱਗੇ ਆ ਗਿਆ ਪ੍ਰੀਤ ਗਰੁੱਪ। ਅੱਛਾ, ਕਿੰਨੀਆਂ ਡਿਲੀਵਰੀਆਂ ਕਰ ਰਹੇ ਆ? ਮੈਨੂੰ ਮਾੜਾ ਜਿਹਾ ਦੱਸ ਦਿਓ ਆਪਣਾ ਹੈ ਕੀ ਆ ਪ੍ਰੋਡਕਟ ਇਹ, ਹਨਾ, ਕਿਵੇਂ ਵਰਕ ਕਰਦਾ ਇਹ?
ਇਹ ਆਪਣਾ ਆਟੋਮੈਟਿਕ ਪੋਟੈਟੋ ਪਲੈਂਟਰ ਹੈ ਜੀ।
ਜੀ ਜੀ ਜੀ।
ਜਿਵੇਂ ਇਹ ਮਾਡਲ ਕਹੀਏ ਆਪਾਂ, ਇਹ 2 ਰੋ ਆਟੋਮੈਟਿਕ ਪੋਟੈਟੋ ਪਲੈਂਟਰ ਆ, ਡਿਸਕ ਮਾਡਲ ਆ। ਠੀਕ ਹੈ ਜੀ।
ਦਿਖਾ ਦੇ ਘੁੰਮ ਕੇ ਜੀ।
ਤੇ ਅੱਜ ਅਸੀਂ 5 ਮਸ਼ੀਨਾਂ ਲੈ ਕੇ ਆਏ ਸੀ ਕੰਪਨੀ ਚੋਂ, ਜੋ ਅੱਜ ਅਸੀਂ ਇੱਥੇ ਹੀ ਡਿਲੀਵਰ ਕੀਤੀਆਂ ਨੇ ਸਾਰੀਆਂ ਆਪਣੀਆਂ ਖੰਨੇ ਏਰੀਏ ਦੀਆਂ।
ਜੀ ਜੀ। ਖੰਨੇ ਏਰੀਏ ਦੇ ਵਿੱਚ।
ਠੀਕ ਆ, ਜਿਹਦੀਆਂ 2 ਮਸ਼ੀਨਾਂ ਦੀਆਂ ਪਹਿਲਾਂ ਤੋਂ ਬੁਕਿੰਗ ਸੀ, ਔਰ 3 ਮਸ਼ੀਨਾਂ ਮੌਕੇ ਤੇ ਬੁੱਕ ਕਰਕੇ ਇੱਥੋਂ ਹੀ ਚੁਕਾਈਆਂ ਨੇ।
ਇਹ ਬਣਦੀ ਕਿੱਥੇ ਹੈ ਜੀ ਮਸ਼ੀਨ?
ਇਹ ਭਵਾਨੀਗੜ੍ਹ ਹੈ ਜੀ, ਜ਼ਿਲ੍ਹਾ ਸੰਗਰੂਰ।
ਠੀਕ ਹੈ,
ਜਿਵੇਂ ਇੱਥੋਂ ਲਾਈਏ ਤਾਂ ਨਾਭੇ ਤੋਂ ਅੱਗੇ ਆਪਣਾ 15 ਕਿਲੋਮੀਟਰ ਤੇ ਪੈਂਦਾ।
90 ਤੋਂ। ਕੋਈ ਗੌਰਮੈਂਟ ਇਹਦੇ ਤੇ ਕੋਈ ਸਕੀਮ ਲੈ ਕੇ ਆਈ ਹੈ ਜਾਂ ਸਬਸਿਡੀ ਦੀ ਤਰ੍ਹਾਂ ਕੁਝ?
ਹਾਂਜੀ ਹਾਂਜੀ, 75,000 ਸਬਸਿਡੀ ਹੈ ਜੀ।
ਠੀਕ ਹੈ
ਇਹ ਸਾਡੀ ਰਜਿਸਟਰਡ ਹੈ ਜੀ ਕੰਪਨੀ, ਤੇ ਫਾਰਮ ਦੀ ਤਾਂ ਡੇਟ ਲੰਘ ਗਈ ਜੀ।
ਜੀ,
ਜਿਵੇਂ ਅੱਗੇ ਕਦੇ ਵੀ ਕੋਈ ਸਕੀਮ ਆਉਂਦੀ ਹੈ ਜੀ, ਉਹ ਸਾਡੀ ਮਸ਼ੀਨ ਲਓਗੇ ਤੁਸੀਂ, 75,000 ਸਬਸਿਡੀ ਮਿਲੂਗੀ ਜੀ।
ਠੀਕ ਹੈ ਜੀ, ਠੀਕ ਹੈ। ਇਹਦਾ ਕੋਈ ਮਤਲਬ ਵੀ ਕੰਮ ਕਰਨ ਦੀ ਵੀ ਕੀ ਕੰਡੀਸ਼ਨ ਹੈ, ਵੀ ਕਿੰਨੇ ਕੁ ਟਾਈਮ ਦੇ ਵਿੱਚ ਕਿੰਨਾ ਕੰਮ ਕਰ ਦਿੰਦੀ ਹੈ ਇਹ?
ਅਸੀਂ ਇਹ 50 ਮਿੰਟ ਦੇ ਵਿੱਚ ਇੱਕ ਕਿੱਲਾ ਕੰਪਲੀਟ ਕਰ ਦਿੰਦੀ ਹੈ ਜੀ, ਜੇ ਤੁਸੀਂ ਦੂਜੇ ਲੋ ਦੇ ਵਿੱਚ ਵੀ 1500 ਚੱਕਰਾਂ ਤੇ ਚਲਾਉਣੀ।
ਅੱਛਾ, ਦੂਜੇ ਲੋਚ 1500 ਚੱਕਰਾਂ ਤੇ ਕਰ
ਹਾਂ, ਤਾਂ ਤੁਹਾਡਾ 50 ਮਿੰਟ ਦੇ ਵਿੱਚ ਇੱਕ ਕਿੱਲਾ ਕੰਪਲੀਟ ਕਰ ਦਊ ਜੀ।
ਜੀ।
ਹੋਰ ਇਹਦੀ ਵੱਟ ਬਣਨ ਦੀ ਐਕੂਰੇਸੀ, ਆਲੂ ਦੀ ਪੂਰੀ ਗੈਪਿੰਗ ਸਹੀ, ਬਹੁਤ ਐਕੂਰੇਸੀ ਆ ਜੀ ਇਹ ਮਾਡਲ ਦੀ। ਤਾਂ ਹੀ ਅੱਜ ਦੇ ਟਾਈਮ ਦੇ ਵਿੱਚ ਇਹ ਮਾਡਲ ਜ਼ਿਆਦਾ ਵਿਕ ਰਿਹਾ ਜੀ।
ਠੀਕ ਹੈ। ਇਹ ਬਿਲਕੁਲ ਮੈਂ ਲੰਘਿਆ ਜਾਂਦਾ ਸੀ, ਆਪਣੇ ਖਾਸ ਰਿਲੇਟਿਵ ਨੇ ਜਿਨ੍ਹਾਂ ਨੇ ਮਸ਼ੀਨਾਂ ਖਰੀਦੀਆਂ ਨੇ ਇਹ, ਤੇ ਮੈਂ ਵੀ ਜ਼ਰੂਰ ਸਾਂਝੀ ਕਰੀਏ ਨਾ, ਕਿਉਂਕਿ ਅਗਲਾ।
ਹਾਂ ਬਿਲਕੁਲ, ਸਾਡੀ RS Gurdev company ਦੀ ਆ ਮਸ਼ੀਨ, ਔਰ ਪੰਜਾਬ ਦੇ ਵਿੱਚ ਸਾਰਿਆਂ ਨਾਲੋਂ ਵੱਧ ਇਸ ਸਾਲ ਸਾਡੀ ਕੰਪਨੀ ਦੀ ਵਿਕ ਰਹੀ ਹੈ,
ਠੀਕ ਹੈ ਜੀ, ਠੀਕ ਹੈ। ਇਹਨਾਂ ਦੀ ਵਿਕੀ ਆਪਣੀ ਵਿਕੀ। ਆਪਣਾ ਕੰਟੈਕਟ ਨੰਬਰ ਵੀ ਸ਼ੇਅਰ ਕਰ ਦਿਓ।
ਕਿਉਂਕਿ ਉਹਦਾ ਹਾਂ ਸਾਡਾ ਜਿਹੜਾ ਕਨੈਕਟ ਨੰਬਰ ਹੈ ਜੀ ਉਹ 9814400791 ਹੈ ਜੀ। ਠੀਕ ਆ, ਆ ਮੂਹਰੇ ਲਿਖਿਆ ਹੋਇਆ ਜੀ, ਆਹ ਦੇਖੋ ਜੀ, ਆਹ ਦਿਖਾ ਦਿਓ।
ਉਹ ਗੋਗੀ ਦਿਖਾ ਬਿਲਕੁਲ ਬਿਲਕੁਲ। ਸੋ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਲੋ ਬਈ ਪ੍ਰੀਤ ਕੰਬਾਈਨ,
ਪ੍ਰੀਤੋ ਆ ਗਈ, ਪ੍ਰੀਤੋ ਜੋਧਾਂ ਵਾਲੇ ਵੀਰ ਨੇ ਵੀ ਲਈ ਹੈ।
ਇਹਦੀਆਂ ਵੀ ਗੱਲਾਂ ਲੱਗ ਗਏ ਆ,
ਇਹਦਾ ਯਾਰ ਕੁਛ ਗੋਗੀ ਪ੍ਰਾਈਸ ਨਹੀਂ ਲਿਖਿਆ ਵਾ ਨਾ ਮਸ਼ੀਨ ਦਾ।
ਇਹਦੀਆਂ ਗੱਲਾਂ ਵੀ ਮੈਂ ਕਿਹਾ ਲੱਗ ਗਏ ਆ। ਲੁਕੋ ਲਿਆ ਹੋਣਾ।
ਉਹ ਉੱਥੇ 26-27 ਲੱਖ ਦੇ ਅਰਾਊਂਡ ਹੈ ਕੰਮ।
ਹਾਂ, ਉੱਥੇ ਉੱਥੇ
ਤੇ ਅੱਗੇ ਅੱਗੇ ਮੈਸੀ ਫਰਗੂਸਨ ਦੇ ਇਹਨਾਂ ਦਾ ਨਵਾਂ ਮਾਡਲ 95 63 254 ਦਿਖਾਣੇ ਆ ਜਾ ਤੈਨੂੰ।
ਮੈਸੀ 4।
ਹਾਂ ਹਾਂ, ਲਓ ਜੀ, ਪਹੁੰਚ ਚੁੱਕੇ ਆ ਦਸ਼ਮੇਸ਼ ਕੰਬਾਈਨ। ਮੇਰੀ ਫੇਵਰੇਟ ਹੁੰਦੀ ਜਾਂਦੀ ਹੈ ਹੁਣ। ਹੁਣ ਲੈ ਜਾਣੀ ਹੈ ਕਿਸੇ ਦਿਨ ਮੈਂ ਇਹ।
ਆ ਜਾ, ਬਹਿ ਜਾ।
ਹੋਰ ਸੁਣਾ, ਠੀਕ ਠਾਕ? ਆਜੋ ਲਾਈਏ ਗੇੜਾ ਮੜ ਜਾ।
ਬੈਠੇ ਬੈਠੇ ਉਹ ਸਾਂਭ ਲਏ ਅਸੀਂ।
ਅੱਛਾ, ਕੀ ਕੁਝ ਲੈ ਕੇ ਆਏ ਹੋ ਇਸ ਵਾਰ ਮੇਲੇ ਤੇ?
ਮੇਲੇ ਤੇ ਮੇਨ ਤਾਂ ਆਪਣਾ ਕੰਬਾਈਨ ਦਾ ਹੀ ਇੱਥੇ ਡਿਸਪਲੇ ਕੀਤੀ ਹੈਗੀ।
ਠੀਕ ਹੈ।
ਹਾਂਜੀ ਹਾਂ, ਬਾਕੀ ਸੁਪਰ ਸੀਡਰ ਚੱਲ ਰਿਹਾ ਹੁਣ ਸੀਜ਼ਨ ਸੁਪਰ ਸੀਡਰ ਦਾ ਤੇ ਰੋਟਾਵੇਟਰ ਦੋਨੇ ਚੱਲ ਰਹੇ ਨੇ।
ਸੁਪਰ ਸੀਡਰ ਦੀ ਆਪਾਂ ਕਿੰਨੀ ਕੀਮਤ ਲੈ ਕੇ ਆਏ ਹਾਂ ਮੇਲੇ ਤੇ?
ਸੁਪਰ ਸੀਡਰ 2,78,000 ਰੁਪਏ ਦਾ ਹੋ ਜਾਂਦਾ, 8 ਫੁੱਟ ਸਟਾਰਟਿੰਗ ਆਪਣਾ।
ਮੇਰੇ ਖਿਆਲ ਨਾਲ 1,20,000 ਸਬਸਿਡੀ ਆ ਜਾਂਦੀ ਹੈ ਨਾ?
ਅੱਗੇ ਨੂੰ ਹਾਂਜੀ ਹਾਂ, ਜਿਹਦੀ ਸਬਸਿਡੀ ਪਾਸ ਹੋਈ 1,20,000 ਤੱਕ ਦੀ ਉਹਨੂੰ ਸਬਸਿਡੀ ਹੈ।
ਐਤਕੀ ਡਿਮਾਂਡ 'ਚ ਰਿਹਾ ਇਹ ਬਹੁਤ, ਜ਼ਿਮੀਦਾਰ ਨੇ ਮਤਲਬ ਚੰਗਾ ਰਿਸਪੌਂਸ ਦਿੱਤਾ।
ਹਾਂਜੀ ਹਾਂ,
ਮੈਂ ਉੱਥੇ ਸਰਹੰਦ ਵੀ ਜਾਂਦਾ ਰਿਹਾ, ਤਕਰੀਬਨ ਇਹਦੀ ਸੇਲ ਅੱਗੇ ਰਿਹਾ ਇਸ ਵਾਰ।
ਆਪਣਾ ਸੁਪਰ ਸੀਡਰ ਦੀ ਜੋ ਇਹਨੂੰ ਹੋਂਦ 'ਚ ਲੈ ਕੇ ਆਈ ਹੈ ਕੰਪਨੀ ਦਸ਼ਮੇਸ਼ ਮਲੇਰਕੋਟਲਾ ਹੀ ਆ।
ਹਾਂਜੀ ਹਾਂਜੀ
ਹਾਂਜੀ, ਜਿਹਨੇ ਇਹਨੂੰ ਹੋਂਦ ਦੇ ਵਿੱਚ ਲਿਆਂਦਾ, ਅੱਗੇ ਦੀ ਅੱਗੇ ਜੋ ਵੀ ਨਵਾਂ ਆਪਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰੀਦੀ ਹਰ ਸਾਲ ਨਾ।
ਜੀ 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 ਜੀ।
ਹਾਂਜੀ ਹਾਂ,
ਤੇ ਇੱਧਰ ਆ ਗਈ ਕੰਬਾਈਨ ਹੈ ਨਾ, ਕੰਬਾਈਨ ਦੇ ਨਾਲ ਕਟਰ ਮੱਕੀ ਵਾਲਾ ਲੈ ਕੇ ਆਏ ਆ।
ਹਾਂਜੀ ਹਾਂਜੀ ਹਾਂਜੀ।
ਇਹ ਆਪਣਾ ਕਿਹੜਾ ਮਾਡਲ ਆ ਜਾਂਦਾ ਇਹ?
ਇਹ ਆਪਣੀ ਡਾਇਨਾਮਿਕ ਮਾਡਲ।
ਅੱਛਾ, ਡਾਇਨਾਮਿਕ ਆ ਗਈ
ਹਾਂਜੀ ਹਾਂ, ਏਸੀ ਮਾਡਲ ਕੰਬਾਈਨ ਆ, ਡਾਇਨਾਮਿਕ ਇਹ ਡਬਲ ਥ੍ਰੈਸ਼ਰ ਹੈਗੀ ਇਹ।
ਇਹ ਦੂਜੇ। ਅੱਛਾ, ਡੂਅਲ ਥ੍ਰੈਸ਼ਰ ਟੌਪ ਮਾਡਲ ਹੀ ਲਿਆਂਦਾ ਫਿਰ।
ਹਾਂਜੀ ਹਾਂਜੀ।
ਇਹਦੀ ਫਿਰ ਕਿੰਨੀ ਕੀਮਤ ਤੁਸੀਂ ਕਹਿੰਦੇ ਹੋ ਮੇਲੇ ਤੇ ਦੂਜੇ ਕਟਰ ਲਾ ਕੇ?
ਇਹਦੀ ਵਿਦਆਊਟ, ਹਾਂ, ਵਿਦਆਊਟ ਮੇਜ਼ ਕਟਰ ਤੋਂ ਇਹਦੀ ਇਹ 34 ਲੱਖ ਤੋਂ ਸਟਾਰਟ ਹੋ ਜਾਂਦੀ ਆ।
Full AC, double thresher,
Full AC, double thresher, ਫਿਰ ਅੱਗੇ 4 wheel, SMS, ਮੇਜ਼ ਕਟਰ, ਅਸੈਸਰੀ ਅੱਗੇ ਆਪਸ਼ਨਾਂ ਕਾਫੀ ਹਾਂਜੀ ਐਡ ਹੋ ਜਾਂਦੀਆਂ।
ਅੱਗੇ ਅੱਗੇ ਅਸੈਸਰੀ। ਪੰਜਾਬ ਸਰਕਾਰ ਇਹਦੇ ਤੇ ਵੀ ਕੋਈ ਲੈ ਕੇ ਆ ਰਹੀ ਹੈ ਸਕੀਮ ਜਾਂ ਇਸ ਟਾਈਮ ਕੋਈ ਚੱਲ ਰਹੀ ਹੈ ਜਾਂ ਨਹੀਂ? ਪੰਜਾਬ ਸੂਬੇ 'ਚ ਨਹੀਂ ਆਪਣੇ ਹੈਗੀ?
ਨਹੀਂ, ਇਸ ਟਾਈਮ ਤਾਂ ਕੋਈ ਸਕੀਮ ਨਹੀਂ ਹੈਗੀ।
ਠੀਕ, ਪੰਜਾਬ ਤੋਂ ਅਦਰ ਸਟੇਟ ਦੇ ਵਿੱਚ ਜੋ ਹੈ ਮਤਲਬ ਚੱਲੀ ਜਾਂਦੀ ਹੈ।
ਹਾਂਜੀ ਹਾਂ, ਪਹਿਲਾਂ ਇੱਕ ਐਸਸੀ ਭਾਈਚਾਰੇ ਨੂੰ ਸਬਸਿਡੀ ਜ਼ਰੂਰ ਖੁੱਲ੍ਹੀ ਸੀ।
ਠੀਕ ਹੈ,
ਜਿਹੜੇ ਵੀ ਮੇਰੇ ਵੀਰਾਂ ਨੇ ਫਾਈਲਾਂ ਅਪਲਾਈ ਕੀਤੀਆਂ ਨੇ, ਉਹਦਾ ਵੀ ਅੱਗੇ ਪ੍ਰੋਸੈਸ ਆ, ਕੀ ਸਿਸਟਮ ਆ ਸਬਸਿਡੀ ਆਉਣ ਦਾ ਨਾ।
ਜੋ ਜੋ ਬਿਲਕੁਲ ਬਿਲਕੁਲ ਜੀ।
ਹਾਂਜੀ, ਉਹਦੀ ਉਸ ਹਿਸਾਬ ਨਾਲ
ਅੱਛਾ, ਇਹ ਕਟਰ ਤੇ ਕੱਲਾ ਜੇ ਆਪਾਂ ਕੱਲਾ ਲੈਣਾ ਹੋਵੇ, ਇਹ ਕੱਲੇ ਤੇ ਕੋਈ ਹੈਗੀ ਸਕੀਮ ਜਾਂ ਇਹ ਮਤਲਬ ਫੁੱਲ ਜੋ ਫਿਕਸ ਰੇਟ ਆਪਣਾ ਵੀ ਉਹਦੇ ਤੇ?
ਇਕੱਲੇ 'ਤੇ ਵੀ ਇਹ ਫਾਈਨੈਂਸ ਹੋ ਜਾਂਦਾ ਸਾਰਾ 90।
ਅੱਛਾ, ਫਾਈਨੈਂਸ ਇਹ ਹੋ ਜਾਂਦਾ, ਫਾਈਨੈਂਸ ਹੋ ਜਾਂਦਾ।
ਹਾਂਜੀ ਹਾਂ, 90% ਇਹਦੀ ਲੋਨ ਦੀ ਸੁਵਿਧਾ ਹੈਗੀ ਆਪਣੇ ਕੋਲ।
ਫਿਰ ਉਹ ਫਿਰ ਮਤਲਬ ਜੇ ਕਿਸੇ ਹੋਰ ਵੀਰ ਨੇ ਬਣਾਉਣਾ, ਉਹਦਾ ਡਿਜ਼ਾਈਨ ਦੇਣਾ ਪਊ ਫੀਟਰ ਦਾ ਜਾਂ ਕਿਵੇਂ?
ਉਹਨੂੰ ਬਸ ਕੰਬਾਈਨ ਦਾ ਫੀਡਰ ਭੇਜਣਾ ਪੈਂਦਾ। ਆਲਮੋਸਟ ਆਪਣੇ ਕੋਲ ਵੈਸੇ ਸਾਰੀਆਂ ਕੰਬਾਈਨਾਂ ਦੇ ਉੱਪਰ ਆਪਣੇ ਕਟਰ ਗਏ ਹੋਏ ਨੇਗੇ, ਪਰ ਫਿਰ ਵੀ ਅਸੀਂ ਫੀਡਰ ਮੰਗਵਾ ਲੈਂਦੇ ਹਾਂ।
ਤਕਰੀਬਨ ਗਏ।
ਜੇ ਕਿਸਾਨ ਵੀਰ ਕੰਬਾਈਨ ਲੈ ਕੇ ਆ ਜੂ ਤਾਂ ਉਸ ਤੋਂ ਵੀ ਵਧੀਆ ਗੱਲ ਆ।
ਠੀਕ ਹੈ,
ਉਹ ਫਿਰ ਟਰਾਲੇ 'ਤੇ ਧਰ ਕੇ ਪਤਾ ਸੈਟਿੰਗ ਆ ਜਾਂਦੀ ਹੈ। ਕੱਲ੍ਹ ਨੂੰ ਕਿਸਾਨ ਵੀਰ ਨੂੰ ਇਹ ਨਹੀਂ ਵੀ ਪਿੰਨ ਨਹੀਂ ਮੇਜ ਆਉਂਦੀ ਮੇਰੀ ਘਰੇ ਜਾ ਕੇ, ਹੈ ਨਾ ਜੀ।
ਸੈਟਿੰਗ ਆ ਜਾਂਦੀ। ਨਹੀਂ ਬਿਲਕੁਲ ਜੀ, ਬਿਲਕੁਲ।
ਥੋੜ੍ਹਾ ਜਿਹਾ ਵੀ ਗਲੀ ਦਾ ਫਰਕ ਪੈ ਗਿਆ, ਦਿੱਕਤ ਆ ਜਾਂਦੀ ਹੈ। ਉਹ ਚੀਜ਼ਾਂ ਫਿਰ ਕੰਬਾਈਨ ਆਉਣ ਨਾਲੋਂ ਸੌਖੀਆਂ ਹੋ ਜਾਂਦੀਆਂ।
ਨਹੀਂ, ਇੱਕ ਗੱਲ ਹੈ ਵੈਸੇ, ਜੋ ਪੇਂਟ ਕੁਆਲਿਟੀ ਹੈ ਨਾ, ਉਹ ਮਤਲਬ ਇੱਕ ਫੀਲ ਕਰਾਉਂਦੀ ਹੈ ਜੇ ਆਪਾਂ ਕਿਸੇ ਵੀ ਪਾਰਟ ਨੂੰ ਟੱਚ ਕਰਦੇ ਨਾ ਕੰਬਾਈਨ ਦੇ ਨੂੰ।
ਹਾਂਜੀ ਹਾਂਜੀ
ਖੁਦ ਵੀ ਮੈਂ ਮਤਲਬ ਮੈਨੂੰ ਵੀ ਹੁਣ ਇੱਕ ਤਰ੍ਹਾਂ ਦੀ ਚੁਆਇਸ ਇਹ ਹੈ ਬਸ ਵੀ ਹਾਂ ਵੀ ਜਿੱਥੇ ਮਰਜ਼ੀ ਆਪਾਂ ਉਹ ਦੇਖ ਲਈਏ ਵੀ ਐ ਨਹੀਂ ਹੈ ਵੀ ਕੋਈ ਕਸਰ ਛੱਡੀ ਵੀ ਹੈ ਨਾ ਕੰਪਨੀ।
ਹਾਂਜੀ। ਦੇਖੋ, ਆਪਣੇ ਵੱਲੋਂ ਕੋਸ਼ਿਸ਼ ਕਰੀ ਦੀ ਆ।
ਇਹਨੂੰ ਕਹਿੰਦੇ ਕੀ ਹੈ ਵੀਰ, ਇਹਨੂੰ ਪੇਂਟ ਨੂੰ ਜਿਹੜਾ ਪੇਂਟ ਹੁੰਦਾ ਇਹਦੇ ਤੇ?
ਇਹ ਨਾਰਮਲ ਆਪਣਾ ਸ਼ਾਰਟ ਬਲਾਸਟ ਕਰਕੇ ਸਟੋਮਿੰਗ ਪੇਂਟ ਕਰਦੇ ਆਂਗੇ ਆਪਾਂ।
ਅੱਛਾ, ਸ਼ਾਰਟ ਬਲਾਸਟ ਕਰਕੇ ਕਰਦੇ ਹੋ ਆਪਣਾ।
ਹਾਂਜੀ ਹਾਂ, ਬਸ ਪੇਂਟ ਦੀ ਕੁਆਲਿਟੀ ਦਾ ਹੀ ਵਧੀਆ ਹੈਗਾ ਫਰਕ ਥੋੜ੍ਹਾ ਜਿਹਾ।
ਠੀਕ ਹੈ।
ਇੱਕ ਤਾਂ ਪੇਂਟ ਵਧੀਆ ਕੁਆਲਿਟੀ ਦਾ ਲਾਉਂਦੇ ਆਂਗੇ ਆਪਾਂ।
ਕੁਛ ਇਹ ਕਲਰ ਬੜਾ ਪਿਆਰਾ ਲੱਗਦਾ।
ਪੇਂਟ ਦੇ ਵਿੱਚ ਕੁਆਲਿਟੀਆਂ ਬਹੁਤ ਆਉਂਦੀਆਂ ਨੇ ਢਿੱਲੋਂ ਸਾਹਿਬ, ਫਿਰ ਉਹ 'ਚ ਕਾਫੀ ਫਰਕ ਪੈ ਜਾਂਦਾ ਹੈਗਾ।
ਹਾਂ ਬਿਲਕੁਲ ਜੀ। ਅੱਛਾ ਜਿਹੜਾ
ਫਿਰ ਇਹਦਾ ਜਿਹੜਾ ਨੀਚੇ ਦਾ ਗਰਾਊਂਡ ਆ, ਉਹ ਤੁਹਾਡਾ ਸਹੀ ਹੋਣਾ ਚਾਹੀਦਾ।
ਠੇਕੇਦਾਰੀ ਸਿਸਟਮ ਨਹੀਂ ਹੈਗਾ।
ਹਾਂ, ਉਹ ਫਿਰ ਮਾਰ ਪੈਂਦੀ ਹੈ।
ਜਦੋਂ ਠੇਕੇਦਾਰੀ ਸਿਸਟਮ ਹੋ ਜਾਂਦਾ ਹੈਗਾ, ਫਿਰ ਇਹਦੀ ਪੇਂਟ ਕੁਆਲਿਟੀ ਖਰਾਬ ਹੋ ਜਾਂਦੀ ਹੈ।
ਫੇਰ ਖਰਾਬ ਹੁੰਦਾ। ਹਾਂ,
ਹਾਂਜੀ ਹਾਂ, ਜਦੋਂ ਥੱਲੋਂ ਗਰਾਊਂਡ ਹੀ ਨਹੀਂ ਬਣਿਆ ਚੀਜ਼ ਦਾ ਤੇ ਉਹਨੇ ਉੱਪਰ ਪੇਂਟ ਉਹ ਕਿੱਥੇ ਵਧੀਆ ਲੱਗਣਾ ਹੋਇਆ ਹੋਇਆ।
ਨਹੀਂ ਵੈਸੇ ਇੱਕ ਹੋਰ ਵੀ ਹੈ, ਇਹ ਕਲਰ ਦੀ ਲਾਈਫ ਵੀ ਬੜੀ ਹੈ
ਹਾਂਜੀ, ਲਾਈਫ ਫੇਰ ਹੀ ਵੱਧਦੀ ਹੈ ਨਾ ਜਦੋਂ ਗਰਾਊਂਡ ਓਕੇ ਹੋ ਗਿਆ ਇਹਦਾ, ਫੇਰ ਇਹਦੀ ਲਾਈਫ ਵੱਧਦੀ ਹੈ ਜੀ।
ਜੇ। ਹਾਂ, ਗਰਾਊਂਡ ਓਕੇ ਹੋ ਗਿਆ। ਇਹ ਹੁਣ SMS ਲਾ ਕੇ ਲਿਆਏ ਹੋ ਤੁਸੀਂ, ਇਹ ਨਾਲੇ ਦਿੰਦੇ ਹੁਣ ਕੰਪਨੀ ਕਿ ਚੋਇਸ ਹੈ ਇਹ ਆਪਣੀ?
ਨਹੀਂ, ਇਹ ਕਿਸਾਨ ਵੀਰ ਦੀ ਹੈਗੀ ਆਪਣੇ ਦੀ, ਇੱਥੇ ਨੇੜੇ ਦਾ ਹੀ ਹੈ ਵੀਰ, ਉਹਦੀ ਹੈ ਮਸ਼ੀਨ।
ਅੱਛਾ ਠੀਕ ਹੈ,
ਹਾਂ, ਤੇ ਉਹਦੀ ਮਸ਼ੀਨ ਉਹ ਨਹੀਂ ਇੱਥੇ ਹੀ ਲਗਾ ਲਈ ਆ।
ਓਕੇ ਓਕੇ ਓਕੇ। ਜਿਹੜੀ ਹੁਣ ਰਾਜਪੁਰੇ ਆਊਗੀ ਉਹ ਹੋਰ ਆਊਗੀ ਫਿਰ ਰਾਜਪੁਰੇ।
ਹਾਂਜੀ, ਉਹ ਵੀ ਇਹਦੇ ਨਾਲ ਦੀ ਆਊਗੀ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂ, ਬਾਕੀ ਦੇਖਦੇ ਆ, ਮੈਨੇਜਮੈਂਟ ਦਾ ਡਿਸੀਜਨ ਆ ਨਾ।
ਨਹੀਂ ਬਿਲਕੁਲ ਜੀ ਬਿਲਕੁਲ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ,
ਨਹੀਂ ਬਹੁਤ ਸੋਹਣੀ ਕਮੈਨ ਹੈ ਜੀ। ਬਾਕੀ ਹੋਰ ਅੱਗੇ ਹੁਣ ਕੰਪਨੀ ਕੀ ਕੁਛ ਨਵਾਂ ਲੈ ਕੇ ਆ ਰਹੀ ਹੈ ਜੀ? ਜਿਵੇਂ ਹੁਣ ਗੱਠਾਂ ਵਾਲੀ ਆ ਰਹੀ ਹੈ, ਜਿਵੇਂ ਪਿਛਲੇ ਸਾਲ ਬੇਲਰ ਲਾਂਚ।
ਗੱਠਾਂ ਵਾਲੀ ਵੀ ਹੈਗੀ, ਹਾਂਜੀ, ਰਾਊਂਡ ਵੀ ਹੈਗੀ, ਸਕੇਅਰ ਵੀ ਹੈਗੀ ਆਪਣੇ ਕੋਲੇ।
ਠੀਕ ਹੈ
ਹਾਂ, ਅੱਗੇ ਨਮੈਟਿਕ ਪਲਾਂਟਰ ਆ ਰਿਹਾ।
ਜੀ।
ਹਾਂਜੀ, ਲਾਂਚ ਆਪਾਂ ਕਰਤਾ ਸੀ ਅੱਗੇ ਹੁਣ ਸੇਲ ਦੇ ਵਿੱਚ। ਬਾਕੀ ਆਪਾਂ ਫੋਰੇਜ ਹਾਰਵੈਸਟਰ ਹੁਣ ਆਪਾਂ ਤੁਸੀਂ ਦੇਖੀ ਆ, ਫੋਰੇਜ ਹਾਰਵੈਸਟਰ ਇਸ ਸੀਜ਼ਨ ਅਸੀਂ ਕਿਸੇ ਕਿਸਾਨ ਵੀਰ ਨੂੰ ਨਹੀਂ ਦਿੱਤੀ, ਜੋ ਵੀ ਵਰਕ ਨਹੀਂ ਕਿਸਾਨ ਨੂੰ ਕਿਸੇ ਨੂੰ ਨਹੀਂ ਦਿੱਤੀ ਜੀ।
ਮੈਂ ਦੇਖੀ ਹੈ ਪਰ ਦਿੱਤੀ ਨਹੀਂ ਹੈ ਹਲੇ ਅੱਗੇ, ਹੈ ਨਾ?
ਆਪਾਂ ਵਿਦਆਊਟ R&D ਤੋਂ ਆਪਾਂ ਕਿਸਾਨਾਂ ਨੂੰ ਬਣਾ ਬਣਾ ਦੇ ਦਈਏ, ਉਹਦਾ ਕੋਈ ਫਾਇਦਾ ਨਹੀਂ, ਬਾਅਦ 'ਚ ਦਿੱਕਤਾਂ ਦਾ ਸਾਹਮਣਾ। ਕਿਉਂ ਕਿਸਾਨਾਂ ਦੇ ਦੇਖੋ ਜੀ ਸੀਜ਼ਨ ਹੈ ਰਹਿ ਗਏ ਉਹ ਥੋੜ੍ਹੇ, ਹੁਣ ਥੋੜ੍ਹੇ ਸੀਜ਼ਨ 'ਚ ਪੈਸੇ ਬਹੁਤ ਜ਼ਿਆਦਾ ਨੇਗੇ, ਜ਼ਿਆਦਾ ਪੈਸੇ ਜੇ ਆਪਾਂ ਉਹ ਚੀਜ਼ ਦਾ ਬੰਦਾ ਸਹੀ ਉਹਨੂੰ ਯੂਟੀਲਾਈਜ਼ ਨਾ ਕਰੇ ਹੈ ਨਾ, ਫਿਰ ਉਹ ਗਲਤ ਗੱਲ ਹੈਗੀ।
ਜੀ ਜੀ ਬਿਲਕੁਲ ਬਿਲਕੁਲ, ਫਿਰ ਗਲਤ ਗੱਲ।
ਹਾਂਜੀ ਹਾਂ, ਵੀ ਬਾਅਦ ਦੇ ਵਿੱਚ ਆਪਾਂ ਉਹਦੇ ਜੀ ਆਹ ਵੀ ਚੇਂਜ ਕਰ ਦਈਏ, ਉਹ ਚੇਂਜ, ਬੰਦਾ ਖੜਾ ਹੈਗਾ ਪਰੇਸ਼ਾਨ ਹੋਇਆ ਪਿਆ।
ਜੀ ਜੀ ਜੀ। ਨਹੀਂ ਪਹਿਲਾਂ ਕੰਪਨੀ ਦੀਆਂ
ਕਿਸਾਨ ਵੀਰ ਨੇ ਤਾਂ ਕੰਪਨੀ ਤੋਂ ਚੀਜ਼ ਖਰੀਦ ਹੀ ਲੈਣੀ ਆ, ਕਿਉਂਕਿ ਉਹਨੂੰ ਭਰੋਸਾ ਹੀ ਇੰਨਾ ਹੁੰਦਾ ਵੀ ਯਾਰ ਜੇ ਕੰਪਨੀ ਨੇ ਬਣਾਈ ਆ ਤਾਂ ਕੁਛ ਸੋਚ ਕੇ ਬਣਾਈ ਆ, ਹੈ ਨਾ।
ਖਰੀਦ ਲੈਣੀ ਹੈ। ਬਿਲਕੁਲ ਬਿਲਕੁਲ, ਨਹੀਂ ਸਹੀ ਗੱਲ, ਇੱਕ ਭਰੋਸਾ ਬਣਿਆ ਵਾ।
ਹੁਣ ਕੰਮ ਹਾਂਜੀ ਹਾਂ, ਆਪਾਂ ਬਿਲਕੁਲ ਬਿਲਕੁਲ। ਪਹਿਲਾਂ ਆਪਾਂ ਉਹ ਕਟਰ ਬਣਾਇਆ ਸੀ, ਸੌਰੀ ਬਣਾਇਆ ਨਹੀਂ, ਆਪਾਂ ਸੈਲੀਗਲ ਦਾ ਕਟਰ ਲਾਉਣੇ ਆਪਾਂ।
ਹਾਂਜੀ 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 ਹਾਂਜੀ, ਠੀਕ ਹੈ,
ਹਾਂ, ਸੈਲੀਗਲ ਦਾ ਕਟਰ ਸੀਗਾ, ਅਸੀਂ ਟਰੈਕਟਰ 'ਤੇ ਚਲਾਇਆ ਸੀ।
ਉਹ ਵਾਲਾ ਠੀਕ ਹੈ।
ਹਾਂਜੀ ਹਾਂ, ਟਰੈਕਟਰ ਦੇ ਉੱਤੇ ਤਾਂ ਚਲੋ ਦੇਖੋ ਉਹਦਾ ਹੈ ਨਾ ਸਕਸੈਸ ਆ, ਓਕੇ ਸੀਗਾ, ਪਰ ਅਸੀਂ ਉਹਦੇ ਵਿੱਚ ਨਵਾਂ ਕੀ ਕੀਤਾ ਵੀ ਆਪਾਂ ਉਹਨੂੰ ਕੰਬਾਈਨ ਦੇ ਵਿੱਚ ਲੈ ਆਏ ਹੈ ਨਾ, ਵੀ ਆਪਾਂ 4x4 ਉਹਨੂੰ AC combine ਦੇ ਵਿੱਚ, ਫਿਰ ਉਹਦੇ ਵਿੱਚ ਵੀ ਚੀਜ਼ਾਂ ਚੈੱਕ ਕਰਨੀਆਂ ਸੀ ਚਲਾ ਕੇ, ਉਹਦੀ R&D ਹੋਣੀ ਸੀ ਵੀ ਕੰਬਾਈਨ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ।
ਜੀ।
ਹੁਣ ਉਹ ਜੋ ਕੋਈ ਕਮੀ ਪੇਸ਼ੀ ਉਹ ਨਿਕਲ ਗਈ, ਹੁਣ ਵੀਰ ਆਸਾਨੀ ਨਾਲ ਅਗਲੇ ਸੀਜ਼ਨ ਉਹਨੂੰ ਚਲਾਉਣਗੇ।
ਉਹ ਜ਼ਰੂਰੀ ਹੈ, ਉਹ ਨਿਕਲਦੀ ਹੈ, ਚਲਾਉਣਗੇ। ਚਲੋ ਅਗਲੇ ਸਾਲ ਤੇ ਸ਼ੁਰੂ ਹੋ ਜਾਊ ਕੰਮ।
ਹਾਂਜੀ ਹਾਂ, ਹਾਂਜੀ ਹਾਂ, ਆਪਾਂ 3 ਮਹੀਨੇ ਫੁੱਲ ਟਰਾਇਲ ਕੀਤਾ ਉਹਦਾ।
ਸੋ ਠੀਕ ਹੈ, ਨਾ ਨਾ ਬਿਲਕੁਲ, ਉਹ ਤਾਂ ਜ਼ਰੂਰੀ ਹੈ, ਕੋਈ ਵੀ ਇੱਕ ਨਹੀਂ।
ਚਲੋ ਬਿਲਕੁਲ ਬਿਲਕੁਲ, ਚਲੋ ਮਿਲਦੇ ਹਾਂ ਢਿੱਲੋਂ ਸਾਹਿਬ, ਓਕੇ।
ਹਾਂ ਠੀਕ ਹੈ ਜੀ, ਠੀਕ ਹੈ, ਜ਼ਰੂਰ। ਲਓ ਜੀ, ਮਾਸਟਰ ਮਾਈਂਡ ਵਾਲਿਆਂ ਦੇ ਆ ਗਏ। ਇਹ ਵੀ ਬੜਾ ਮਸ਼ਹੂਰ ਹੈ ਸਪਰੇ, ਬੂਮ ਸਪਰੇਅਰ। ਇਹਦੇ ਨਾਲ ਸਾਰੀ ਢਾਂਚਾ ਇਹ ਘੁੰਮਦਾ, ਮੂਹਰਲਾ ਵੀ ਤੇ ਆ ਪਿਛਲਾ ਵੀ।
ਘੁੰਮਦਾ ਸਾਰਾ ਹੀ।
ਦੋ ਟਰੈਕਟਰ ਤਿਆਰ ਕੀਤੇ ਨੇ। ਉਹ ਕਿਹੜਾ ਟਰੈਕਟਰ ਹੈ ਜੀ?
ਉਹ ਮਹਿੰਦਰਾ ਜੀ ਮਸ਼ੀਨ।
ਅੱਛਾ, ਮਹਿੰਦਰਾ ਦਾ ਜੀ। ਇਹ ਆ ਗਿਆ ਜੀ ਟੋਟਲੀ ਸੈੱਟ ਮਾਸਟਰ ਮਾਈਂਡ ਦਾ। ਦੇਖੋ ਪਿੱਛੇ ਆ ਗਿਆ ਫਰਟੀਲਾਈਜ਼ਰ, ਪਲਾਸਟਿਕ ਦੀ ਟੈਂਕੀ 'ਚ।
ਇੱਧਰ ਆ ਗਿਆ ਟਿੱਲ ਮਾਊਂਟ ਦੇ ਬਈ, ਰੇਟ ਨਹੀਂ ਮਤਲਬ ਲਿਖੇ ਵੇ ਅੱਜ ਬਹੁਤ। ਤੇ ਅੱਗੇ ਟਰਾਲੀਆਂ ਆ ਗਈਆਂ ਜੀ, Baldev Singh and sons and company. ਦੇਖੋ ਵੀ ਟਰਾਲੀਆਂ,
ਇਹਦਾ ਪੀਟੀਓ ਵਾਲੀਆਂ ਹੈ,
ਪੀਟੀ ਵਾਲੀ ਟਰਾਲੀ ਹੈ ਜੀ,
ਦੋਵੇਂ ਪੀਟੀਓ ਵਾਲੀਆਂ।
ਬਿਲਕੁਲ ਵੱਡੀਆਂ ਟਰਾਲੀਆਂ ਨੇ। ਤੇ ਇੱਧਰ ਆ ਗਈਆਂ ਸਰਬਣ ਸਿੰਘ ਦੀਆਂ ਤਵੀਆਂ, ਟਿੱਲਰ। ਮੇਲੇ ਦੀਆਂ ਫੁੱਲ ਰੌਣਕਾਂ ਬਾਈ। ਇੱਧਰ ਗੋਗੀ ਨਵਾਂ ਮਹਿੰਦਰਾ ਖੜਾ 605 ਮਹਿੰਦਰਾ ਟਰੈਕਟਰਸ। ਆਜਾ ਗੋਗੀ, ਮੈਸੀ ਵਾਲਾ ਦਾ ਦਿਖਾ ਦਈਏ ਸਮਾਨ। ਸਤਿ ਸ਼੍ਰੀ ਅਕਾਲ ਜੀ।
ਪਛਾਣਿਆ ਤੁਸੀਂ? ਵੀਡੀਓ ਬਣਾਉਂਦੇ ਹੁੰਦੇ ਲਾਲੀ ਦਾ।
ਹਾਂਜੀ ਹਾਂ, ਹੋਰ ਸੁਣਾਓ, ਠੀਕ ਠਾਕ ਹੋ? ਕਿਹੜੀ ਏਜੰਸੀ ਚੋਂ ਹੋ ਤੁਸੀਂ? ਇਹ ਆ ਗਿਆ ਜੀ ਮੈਸੀ, ਮੈਸੀ ਦਾ ਬਿੱਲਰ ਆ ਗਿਆ ਜੀ। ਧਰਤੀ ਮਿੱਤਰਾ। ਇਹ ਆ ਗਿਆ ਮਹਿੰਦਰਾ ਦਾ ਸੁਪਰ ਸੀਟਰ ਜੀ, ਮਹਿੰਦਰਾ।
ਨਵਾਂ ਬਲੌਗਰ ਕਰੀ ਐਡ, ਨਵਾਂ ਬਲੌਗਰ ਨਵਾਂ ਉੱਠਿਆ।
ਸ਼ਿੰਦੇ ਨੂੰ ਪ੍ਰਮੋਟ ਕਰਨਾ ਜੀ, ਸ਼ਿੰਦੇ ਨੇ ਵੀ ਨਵਾਂ ਚੈਨਲ ਹੈ ਜਿਹੜਾ, ਤੇ ਇਹ ਵੀ ਸਬਸਿਡੀ ਕੱਟ ਕੇ ਜੀ, ਜੋ ਮਤਲਬ ਇਹਦੀ ਐਕੂਰੇਸੀ ਹੈ ਮਹਿੰਦਰਾ ਦੀ ਜਾਂ ਹਨਾ ਮਾਸ਼ੀਓ ਦਾ ਹੋਇਆ ਸਿਸਟਮ ਪੂਰਾ ਕੰਪੈਰੀਜ਼ਨ ਚ ਹੈ।
ਜਿੰਦੇ ਨੂੰ ਤੂੰ ਵੀ ਦੱਸ ਇੱਕ ਵਾਰ ਇੱਥੇ ਇੱਕ ਵਾਰ ਕਮੈਂਟ ਜਾਣਗੇ।
ਤੇ ਇੱਧਰ ਆ ਗਿਆ ਓਜਾ ਗੋਗੀ, ਆ ਜਾਓ। ਓਜਾ ਨੇ ਬਹੁਤ ਤੰਗ ਕਰਿਆ ਤਾ ਇਹਨੇ ਪਹਿਲਾਂ।
ਇਹ ਹੋ ਜਾ ਸੀਰੀਜ਼ ਆ ਇਹ।
ਓਜਾ 3140, ਇਹ 40 ਪਾਵਰ ਦਾ ਵੀਰੇ ਇਹ, ਠੀਕ ਹੈ।
ਹਾਂਜੀ ਸਰ।
ਕਿੰਨੀ ਪਾਵਰ? 40 ਪਾਵਰ। ਕਿੰਨੀਆਂ ਸਪੀਡਾਂ ਇਹਦੀਆਂ?
ਇਹ 3 ਸਪੀਡ ਹੈ ਜੀ।
3 ਸਪੀਡ। ਜੇ ਇਹਨੂੰ ਬੂਮ ਸਪਰੇਅਰ ਤੇ ਲਾਉਣਾ ਹੋਵੇ ਚੱਲ ਜੂ ਐਨ ਵਧੀਆ। ਕਿੰਨੀ ਕੀਮਤ ਕੂਮਤ ਇਹਦੀ?
ਇਹ 7.5।
7.5 ਲੱਖ। ਗਾਰੰਟੀ ਵਾਰੰਟੀ ਇਹਦੀ ਟਰੈਕਟਰ ਦੀ ਕਿੰਨੇ ਟਾਈਮ ਦੀ ਦਿੰਦੀ ਹੈ ਕੰਪਨੀ?
ਕਹਿੰਦੇ ਦੀ ਗਰੰਟੀ ਵਾਰੰਟੀ ਕਿੰਨੀ ਦੀ ਹੈ? 6 ਸਾਲ ਦੀ।
6 ਸਾਲ ਦੀ ਵਾਰੰਟੀ। ਸੋ ਆ ਪਿੱਛੋਂ ਭਾਈ ਹਿੱਸਾ ਦਾ ਲਾਈਟ ਸਿਸਟਮ,
ਤੈਨੂੰ ਮਿਲਣ ਆਏ ਤੇ ਅਸੀਂ ਹੁਣ ਵੀ
ਤੇ ਆ ਇਹਦੇ ਫੀਚਰ ਆ ਗਏ ਹੈ।
ਕਾਹਨੂੰ ਨਿਬੇੜਦਾ ਉਹਦਾ, ਬਾਅਦ ਚ ਉਲਝਿਆ ਹੋਇਆ ਆਪਦੇ ਹਿਸਾਬ ਕਿਤਾਬ ਚ ਹੀ, 10 ਸਟੇਟਾਂ ਦੇ
ਆ ਗੇਅਰ ਆ ਗਏ ਜੀ ਇਹਦੇ 1 2 3 4, 4 ਸਪੀਡਾਂ ਨੇ, ਬੜੇ ਲੀਵਰ ਆ।
ਸਟੇਟਾਂ ਕਰਕੇ ਉਲਝਿਆ ਹੋਇਆ, ਅਪਾਇੰਟਮੈਂਟਾਂ ਹੀ ਲੈ।
ਕਾਹਦੇ ਕਾਹਦੇ ਆ ਵੀਰੇ ਇਹ?
ਸਾਰੀ ਲਿਫਟ ਦਾ ਵੀ ਇੱਥੇ ਹੀ ਹੈ।
ਅੱਛਾ,
ਲਿਫਟ ਚੱਕਣੀ ਕਰਨੀ।
ਸਾਰੇ ਜਣੀ ਮਤਲਬ ਬੜੇ ਟਰੈਕਟਰ ਵਾਲੇ ਫੰਕਸ਼ਨ ਦਿੱਤੇ ਆ। ਬਹੁਤ ਸੋਹਣਾ।
ਇਹਦੀ ਚਲਾ ਲਈ ਦੀ ਉਹ ਇੰਜਣ ਤਾਂ ਦੂਈ ਹੈ ਇਹਦਾ, ਤਿੰਨ ਸਿਲੰਡਰ ਉਹੀ ਆ।
3 ਸਿਲੰਡਰ ਇੰਜਣ ਹੈ ਜੀ। ਚਲਾ।
ਹਾਂ ਹਾਂ, ਹੱਦ ਹੋ ਗਈ ਯਾਰ, ਤੂੰ ਬਣਾ, ਤੂੰ ਪਾ ਵੀ।
ਤੇ ਇੱਧਰ ਆ ਗਈ ਜੀ Gurdeep combine, Gurdeep combine with maize cutter. ਕੀਮਤ ਇਹਦੀ ਵੀ ਨਹੀਂ ਗੋਗੀ ਦਿਖਾਈ ਵੀ।
ਕੀਮਤਾਂ ਨਹੀਂ ਦਿਖਾਈਆਂ। ਕੀਮਤਾਂ ਮੈਨੂੰ ਲੱਗਦਾ ਜਸਵੰਤ ਮਾਮੇ ਦਾ ਫੇਵਰੇਟ।
ਜਸਵੰਤ ਆ ਗਿਆ ਜੀ, ਮਾਲ ਵਾਲਿਆਂ ਦਾ ਫੇਵਰੇਟ ਹੈ ਅੱਗੇ। 10 ਫੁੱਟ ਦਾ ਤੂੰ ਪੁੱਛੀ ਰੇਟ, 10 ਫੁੱਟ ਦਾ ਪੁੱਛੀ ਸਿੰਦੇ ਰੇਟ। ਫੋਲੋ ਕਰੋ ਭਾਈ ਇੱਧਰਲੇ ਪਾਸੇ ਤੇ। 10 ਫੁੱਟਾ ਸਿੰਗਲ ਉਹਦੇ ਵਿੱਚ ਹੈ ਵੀ ਹਨਾ। 10 ਫੁੱਟ ਦਾ ਕੀ ਰੇਟ ਹੈ ਜੀ? ਮਾੜਾ ਬੁਲਾਇਓ। 10 ਫੁੱਟ ਦਾ ਕਿੰਨਾ ਰੇਟ ਹੈ ਜੀ?
10 ਫੁੱਟ ਭਾਜੀ 1,40,000 ਰੇਟ ਆ ਅੱਜ 5000 ਰੁਪਏ ਡਿਸਕਾਊਂਟ ਆ।
ਮੇਲੇ ਤੇ। 1.35 ਦਾ।
ਹਾਂਜੀ।
9 ਫੁੱਟੇ ਦਾ ਜੀ?
9 ਫੁੱਟ ਭਾਜੀ 1,30,000 ਦਾ।
ਅੱਛਾ, 1.30 ਦਾ।
ਹਾਂਜੀ।
ਆਫਟਰ ਡਿਸਕਾਊਂਟ
ਤੇ 8?
8 ਫੁੱਟ 1,20,000 ਦਾ ਜੀ।
1.20 ਦਾ। ਨਾਲ ਫਿਰ ਕੀ ਕੁਛ?
ਅੱਜ ਸਾਰਿਆਂ ਤੇ 5000 ਡਿਸਕਾਊਂਟ ਹੈ, ਜਿਹੜਾ ਮਰਜ਼ੀ ਲਓ।
ਮਤਲਬ 1.25 ਦਾ।
ਨਾਲ ਕੀ ਕੁਛ ਦੇ?
ਇੱਕ 20 ਦਾ ਆ, ਇੱਕ 15 ਦਾ ਦੇ ਦਾਂਗੇ।
9 ਫੁੱਟ
8 ਫੁੱਟਾ?
9 ਫੁੱਟ ਇੱਕ 30 ਦਾ ਆ।
ਆਫਟਰ ਡਿਸਕਾਊਂਟ
5000 ਰੁਪਏ ਡਿਸਕਾਊਂਟ ਬਾਅਦ 'ਚ ਕਰਾਂਗੇ ਵਿੱਚ।
1.25 ਦਾ ਦੇ ਦੂੰਗੇ।
1.25 ਦਾ ਦੇ ਦਾਂਗੇ।
ਤੇ ਕੀ ਕੁਛ ਦਊਂਗੇ ਨਾਲ, ਕੋਈ ਅਸੈਸਰੀ, ਕੋਈ ਬਲੇਟਾਂ ਦਾ ਜਾਂ ਕੁਛ ਨਾਲ ਹੈਗਾ ਕੁਛ?
5000 ਰੁਪਏ ਲੈਸ ਹੀ ਦੇ ਰਹੇ ਆ ਵੀਰੇ, ਬਸ ਇਹ।
ਅੱਛਾ, ਲੈਸ ਦੇ ਰਹੇ।
ਹਾਂਜੀ, ਕੈਸ਼ ਹੀ 5000 ਰੁਪਏ ਲੈਸ ਕਰ ਰਹੇ।
ਸੁਪਰ ਸੀਡਰ ਦਾ?
ਸੁਪਰ ਸੀਡਰ ਭਾਜੀ 10,000 ਰੁਪਏ ਡਿਸਕਾਊਂਟ ਦੇ ਰਹੇ ਆ।
10,000 ਰੁਪਏ। ਕਿੰਨੀ ਕੀਮਤ ਹੈ ਜੀ?
7 ਫੁੱਟਾ ਭਾਜੀ 245 ਦਾ, 8 ਫੁੱਟਾ 255 ਦਾ, 9 ਫੁੱਟਾ 270 ਦਾ।
270 ਦਾ। ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਜੀ। ਆ ਜਾਓ ਬਈ, ਇੱਧਰ ਆ ਗਿਆ ਸਾਧੂ ਸਿੰਘ ਸੰਗਰੀਆ। ਇੱਧਰ ਆ ਗਿਆ ਜੀ ਪੰਮੀ ਸਮਰਾਲਾ। ਆ ਜਾਓ, ਇਹਨਾਂ ਦੀ ਜ਼ੀਰੋ ਡਰਿਲ ਦਿਖਾਈਏ ਆਪਾਂ। ਕੀ ਰੇਟ ਆ ਸਰ ਜ਼ੀਰੋ ਡਰਿਲ ਦਾ ਜੀ?
ਜ਼ੀਰੋ ਡਰਿਲ 78 ਹੈ ਜੀ।
78,000 ਦੀ। 13 ਟਾਈਨ ਹੈ ਇਹ?
ਹਾਂਜੀ ਹਾਂਜੀ।
ਠੀਕ ਹੈ। 15 ਪੋਰੀ ਦਾ ਜੀ?
ਉਹਦਾ 84 85 ਹਜ਼ਾਰ ਦਾ ਹੀ ਹੈ।
84 85। ਇਹਦੇ ਤੇ ਹੈ ਸਬਸਿਡੀ ਕੱਟ ਕੇ ਹੁਣ ਲੰਘ ਗਈ ਜਾਂ
ਅਪਰੂਵਡ ਹੈ ਜੀ। ਨਹੀਂ ਸਰ, ਕੱਟ ਕੇ ਤਾਂ ਨਹੀਂ ਦਿੰਦੇ।
ਹੁਣ ਮਤਲਬ ਲੰਘ ਗਈ ਸਬਸਿਡੀ ਅੱਗੇ?
ਹੈਗੀ ਹੈ ਜੀ ਡੇਟ ਹਾਲੇ ਲੋਕਾਂ ਦੀ 4 ਤਰੀਕ ਹੈ ਸਰ।
ਅੱਛਾ, ਸੈਕਿੰਡ ਰਾਹ ਖੁੱਲਣਾ ਹੈ ਤੇ ਪਹਿਲਾਂ ਨਿਕਲ ਚੁੱਕੀਆਂ ਨੇ ਹਨਾ?
ਸੈਕਿੰਡ ਡਰਾ ਖੁੱਲਣਾ ਹਲੇ। ਹਾਂਜੀ। ਹਾਂਜੀ।
ਉਹਦੀਆਂ ਫੋਟੋ ਤਕਰੀਬਨ ਹੋ ਲਈਆਂ।
ਹਾਂਜੀ, ਉਹ ਸਾਰੀ ਹੋ ਗਈ, ਸੈਕਿੰਡ ਡਰਾ ਖੁੱਲਣਾ ਉਹਦੇ ਬਾਅਦ।
ਕਿੰਨੇ ਪਰਸੈਂਟ ਸਬਸਿਡੀ ਇਹਦੇ ਤੇ?
ਇਹਦੇ 40% ਹੁੰਦੀ ਹੈ, 40 ਤੋਂ 50%।
ਅੱਛਾ, 40 ਤੋਂ 50% ਹੈਗੀ ਹੈ।
ਹਾਂਜੀ।
ਠੀਕ ਹੈ ਜੀ। ਹਾਂਜੀ,
ਡੇਲੀ ਤੁਹਾਡੇ ਦੋਨਾਂ ਦੇ ਪੱਕੇ ਦੇਖਦਾ ਬਲੌਗ।
ਠੀਕ, ਸ਼ੁਕਰੀਆ।
Dilpreet Singh ji, Dilpreet Singh ਜਿਨ੍ਹਾਂ ਦਾ ਪੇਜ ਬਣਿਆ ਹੋਇਆ ਵਾ ਫੇਸਬੁੱਕ ਦੇ ਉੱਤੇ, ਦਿਲਪ੍ਰੀਤ ਸਿੰਘ ਜੀ ਢਿੱਲੋਂ, ਉਹ ਵੀ ਆ ਕੇ ਆਪਣਾ ਸਨਮਾਨ ਲੈ ਲੈਣ। ਤੇ ਨਾਲ ਮੈਂ ਦੁਬਾਰਾ ਫੇਰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਲੰਗਰ ਕਮੇਟੀ ਆ, ਜਿਨ੍ਹਾਂ ਨੇ ਬਹੁਤ ਵਧੀਆ ਇੰਤਜ਼ਾਮ ਕੀਤਾ, ਪ੍ਰੋਗਰਾਮ ਵੀ ਵੇਖ ਨਹੀਂ ਸਕੇ ਤੇ ਅੱਜ ਉਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਉਹਨਾਂ ਨੇ ਕੀਤੀਆਂ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਵੀਰ ਸਟੇਜ ਤੇ ਆ ਜਾਣ ਤੇ ਸਾਰੇ ਗਰੁੱਪ ਦਾ ਸਨਮਾਨ ਕਰਾਂਗੇ। ਹੁਣ ਸੰਧੂ ਫਾਰਮ ਵਾਲੇ, ਸਾਡਾ ਛੋਟਾ ਵੀਰ, ਸਾਡੇ ਬੱਚੇ ਸਮਾਨ ਹਰਜਿੰਦਰ ਸਿੰਘ ਜੀ ਜਿੰਦੂ, ਬਹੁਤ ਜਾਣੀ ਪਹਿਚਾਣੀ ਸ਼ਖਸੀਅਤ ਆ, ਨੌਜਵਾਨਾਂ ਦੇ ਦਿਲਾਂ ਦੀ ਧੜਕਣ। ਨੌਜਵਾਨ ਇਹਨਾਂ ਨੂੰ ਬਹੁਤ ਪਿਆਰ ਕਰਦੇ ਨੇ, ਬਹੁਤ ਇੱਜ਼ਤ ਕਰਦੇ ਨੇ ਤੇ ਅਸੀਂ ਜਿੰਦੂ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਬਰਨਾਲਾ ਗਰੁੱਪ, ਉਹ ਵੀ ਆ ਜਾਣ ਤੇ ਜਗਰੂਪ ਜੀ ਆਪਣੇ ਸਾਰੇ ਸਾਥੀਆਂ ਨੂੰ ਲੈ ਆਓ, ਬੁਲਾ ਲਓ, ਆ ਗਏ ਸਾਰੇ। ਹੁਣ ਮੈਂ ਬੇਨਤੀ ਕਰੂੰਗਾ ਤੇ ਉਹ ਸਟੇਜ ਤੇ ਵੀ ਆ ਜਾਣ ਤੇ ਸਾਰੇ ਪ੍ਰਧਾਨ ਜੀ ਸਾਰਾ ਲੰਗਰ ਕਮੇਟੀ ਨੂੰ ਸਨਮਾਨ ਕਰੋ। ਗੁਰਜੀਤ ਸਿੰਘ ਜੀ ਗਿੱਲ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਗਰੁੱਪ ਨੂੰ ਬਹੁਤ ਵੱਡੀ ਦੇਣ ਆ, ਕਿਸਾਨਾਂ ਦੇ ਨਾਲ ਜੁੜੇ ਹੋਏ ਨੇ। ਗੁਰਜੀਤ ਸਿੰਘ ਜੀ ਗਿੱਲ, ਅਸੀਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਟੇਜ ਵੱਲੋਂ ਧੰਨਵਾਦ ਕਰਦੇ ਹਾਂ। ਸਾਰੇ ਲੰਗਰ ਕਮੇਟੀ ਦਾ ਸਨਮਾਨ ਕਰਨਗੇ।